ਮੇਰਾ ਨਾਮ ਰੇਖਾ, ਮੈਂ ਪਿੰਡ ਨਾਡੇ ਦੇ ਰਹਿਣ ਵਾਲੀ ਹਾਂ। ਭਗਵੰਤ ਮਾਨ ਦਾ ਬਹੁਤ ਸ਼ੁਕਰਾਨਾ ਕਰਨਾ ਚਾਹੁੰਦੀ, ਜਿਨ੍ਹਾਂ ਨੇ ਇੱਥੇ ਯੋਗਾ ਖੋਲ੍ਹ ਕੇ ਬਹੁਤ ਬੜਾ ਉਹ ਕਰਿਆ ਵੀ ਸਾਨੂੰ ਇਸ ਯੋਗੇ 'ਤੇ ਬਹੁਤ ਜ਼ਿਆਦਾ ਉਹ ਮਿਲਿਆ, ਜਿਹਦੇ ਨਾ ਦਵਾਈਆਂ ਦੀ ਲੋੜ ਪੈਂਦੀ ਇੱਦਣ ਦੀ, ਨਾ ਮਤਲਬ ਆਪਣਾ ਸਰੀਰ ਬਹੁਤ ਫਿੱਟ ਰਹਿੰਦਾ ਹੈ। ਸਾਰੇ ਨੂੰ ਬਹੁਤ ਫਾਇਦਾ ਹੋ ਰਿਹਾ ਇੱਥੇ ਆਣ ਕੇ। ਵੇਟ ਵੀ ਘੱਟ ਗਿਆ ਵਾ ਉਸ ਦਿਨ ਕਾ, ਔਰ ਮਤਲਬ ਕਿ ਸਰੀਰ ਨਾ ਮਤਲਬ ਸੁਸਤੀ ਨਹੀਂ ਪੈਂਦੀ ਹੈ, ਬਹੁਤ ਜ਼ਿਆਦਾ ਉਹ ਰਹਿ ਰਿਹਾ ਜੀ। ਪਹਿਲਾਂ ਨਾ ਲੱਤਾਂ ਦੁਖਦੀਆਂ ਤੀ, ਸਰੀਰ ਬਦਨ ਦਰਦ ਰਹਿੰਦਾ ਸਾਰਾ, ਮਤਲਬ ਉਸ ਦਿਨ ਤੇ ਬਹੁਤ ਫਰਕ ਪੈ ਰਿਹਾ ਜਿਸ ਦਿਨ ਦੇ ਇੱਥੇ ਆਉਣ ਲੱਗੇ। ਪਹਿਲਾਂ ਅਸੀਂ ਬਸ ਆਪਣਾ ਘਰ ਦਾ ਕੰਮ ਕਰਨਾ, ਆਪਣੀ ਕੰਮ ਕਰਕੇ ਬਸ ਖਾਣਾ ਬਣਾਉਣਾ ਇਹੀ ਆ। ਹੁਣ ਇੱਥੇ ਆਣ ਕੇ ਇੱਕ ਘੰਟਾ ਇੱਥੇ ਲਾ ਲੈਂਦੇ, ਮਤਲਬ ਵਧੀਆ ਰਹਿੰਦਾ ਸਰੀਰ ਸਾਰਾ ਦਿਨ। ਘਰ ਜਾ ਕੇ ਸੁਸਤੀ ਨਹੀਂ ਇੰਨੀ ਪੈਂਦੀ ਹੈ, ਨਹੀਂ ਨੀਂਦ ਆਉਂਦੀ ਜ਼ਿਆਦਾ, ਇੰਨੀ ਨੀਂਦ ਨਹੀਂ ਘਾਓ ਨਹੀਂ ਹੁੰਦਾ ਹੈਗਾ।
मेरा नाम कृष्णा, मैं नाडे में रह। धन्यवाद करा भगवंत मान का जिसने मैनू इतना बड़ा तोहफा दिया। मैं छः महीने ते यहाँ पे आ रही, जो प्रॉब्लम थी मेरी सारी ठीक होगी। फर्क पै गया। मैं कह रही थल्ला नहीं मेरे पे बैठ होता है, मैं बैठन लगी चौंकड़ी मार के। उठने बैठने में बड़ी दिक्कत रहा थी, वो भी ठीक होगी। बीपी पता था ज़्यादा ही, बीपी गोली खाने नाल भी ठीक नहीं आवा था, हुण सही आ रहा। गोली भी ना खा, बहुत फर्क पिया। ये जेड़ा मन सिखावे बहुत अच्छा, पूरे टाइम पर आ जा, हमें बाद में आऊंगे पहला पहुंच जा। बहुत thank you करूंगी भगवंत मान का जिसने मन ये बड़ा भारी तोहफा दिया खोल का।
ਮੈਂ ਭਗਵੰਤ ਮਾਨ ਦਾ ਬਹੁਤ ਸੀਮ ਕਾ thank you ਬੋਲਣਾ ਚਾਹੁੰਦੀ ਉਹਨਾਂ ਨੂੰ, ਜਿਨ੍ਹਾਂ ਨੇ ਇੱਥੇ ਯੋਗਾ ਖੋਲ੍ਹਿਆ, ਮਤਲਬ ਕਿ ਸਾਡੇ ਵਾਸਤੇ ਇੰਨਾ ਸੋਚਿਆ ਉਹਨਾਂ ਨੇ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।